ਸੱਚਮੁੱਚ ਇੱਕ ਤੋਂ ਬਾਅਦ ਇੱਕ ਚਿੰਤਾ ਦੀਆਂ ਖਬਰਾਂ ਮਿਲ ਰਹੀਆਂ ਨੇ। ਅਸੀਂ ਕਿਹੜੇ ਮੁਲਕ ਵਿੱਚ, ਕਿਹੜੇ ਘਰ ਦੇ ਵਿੱਚ, ਕਿਹੜੇ ਧਰਮ ਦੇ ਵਿੱਚ ਜਨਮ ਲੈਣਾ, ਸਾਡੇ ਹੱਥ ਵਿੱਚ ਕੁਝ ਨਹੀਂ ਹੁੰਦਾ, ਪਰ ਸਾਡੇ ਦੋਸਤ ਕਿਹੋ ਜਿਹੇ ਹੋਣ ਇਹ ਸਾਡੇ ਹੱਥ ਵਿੱਚ ਹੈ। ਦੋਸਤ ਵੀ ਬਚਪਨ ਦੇ ਹੋਣ ਤੇ ਉਹ ਤੁਹਾਡੀ ਜ਼ਿੰਦਗੀ ਨੂੰ ਕਾਲੀ ਕਰ ਦੇਣ, ਦਾਗਦਾਰ ਕਰ ਦੇਣ, ਇਹਦੇ ਤੋਂ ਦਰਦਨਾਕ ਕੁਝ ਨਹੀਂ ਹੋ ਸਕਦਾ। ਬਚਪਨ ਦੇ ਦੋਸਤ ਨੇ ਇੱਕ ਨਾਬਾਲਗਾ ਨੂੰ ਪਹਿਲਾਂ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਤੇ ਫਿਰ ਇਸ ਮਾਮਲੇ ਦੇ ਵਿੱਚ ਕੌਣ-ਕੌਣ ਧਸਦਾ ਗਿਆ, ਬਹੁਤ ਦਰਦਨਾਕ ਖਬਰ ਹੈ। ਖਬਰ ਕੇਰਲ ਦੇ ਵਿੱਚੋਂ ਮਿਲੀ ਹੈ। ਇੱਕ ਅਠਾਰਾਂ ਸਾਲਾ ਦਲਿਤ ਐਥਲੀਟ ਦਾ ਪਿਛਲੇ ਪੰਜਾਂ ਸਾਲਾਂ 'ਚ ਅਠਵੰਜਾ ਲੋਕਾਂ ਦੇ ਵੱਲੋਂ ਸਰੀਰਕ ਸ਼ੋਸ਼ਣ ਕੀਤਾ ਗਿਆ ਹੈ। ਜਦੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਤੇ ਇਸ ਮਾਮਲੇ ਨੇ ਹੜਕੰਪ ਮਚਾ ਦਿੱਤਾ, ਪੂਰਾ ਮੁਲਕ ਹਿੱਲ ਗਿਆ। ਪੁਲਿਸ ਨੇ ਜਾਂਚ ਤੋਂ ਬਾਅਦ ਚੁਤਾਲੀ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਜਾਂਚ ਵਿੱਚ ਕਈ ਹੈਰਾਨੀਜਨਕ ਖੁਲਾਸੇ ਹੋਏ ਹੈ। ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਿਆ ਕਿ ਪੀੜਤਾ ਦੇ ਬਚਪਨ ਦੇ ਦੋਸਤ ਨੇ ਇਹ ਕਾਰੇ ਦੀ ਸ਼ੁਰੂਆਤ ਕੀਤੀ। ਜਾਣਕਾਰੀ ਦੇ ਅਨੁਸਾਰ ਸਰੀਰਕ ਸ਼ੋਸ਼ਣ ਕਰਨ ਵਾਲੇ ਅਠਵੰਜਾ ਵਿਅਕਤੀਆਂ ਦੇ ਵਿੱਚੋਂ ਚੁਤਾਲੀ ਉਸੇ ਦਲਿਤ ਬਸਤੀ ਜਾਂ ਨੇੜਲੇ ਇਲਾਕਿਆਂ ਦੇ ਰਹਿਣ ਵਾਲੇ ਹੈ ਜਿੱਥੇ ਪੀੜਤਾ ਰਹਿੰਦੀ ਸੀ। ਬਚਪਨ ਦਾ ਇੱਕ ਦੋਸਤ ਇੱਕ ਦੋਸ਼ੀ ਹੈ ਜਿਹੜਾ ਇਸ ਮਾਮਲੇ ਚਾਰ ਥਾਣਿਆਂ ਵਿੱਚ ਪੋਕਸੋ ਅਤੇ ਐਸਸੀ ਐਸਟੀ ਐਕਟ ਦੇ ਤਹਿਤ ਉਨੱਤੀ ਵੱਖ-ਵੱਖ ਮਾਮਲਿਆਂ ਦੇ ਵਿੱਚ ਇਸ ਵਕਤ ਲੋੜੀਂਦਾ ਹੈ, ਭਾਵ ਉਹਦੇ ਤੇ ਉਨੱਤੀ ਮੁਕੱਦਮੇ ਦਰਜ ਕੀਤੇ ਗਏ ਹੈ। ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਇਹ ਪੀੜਤ ਜਿਹੜੀ ਲੜਕੀ ਆ ਉਹਦਾ ਬਚਪਨ ਦਾ ਦੋਸਤ ਸੀ। ਦੁਰਵਿਹਾਰ ਉਦੋਂ ਸ਼ੁਰੂ ਹੋਇਆ ਜਦੋਂ ਉਹ ਤੇਰਾਂ ਵਰ੍ਹਿਆਂ ਦੀ ਸੀ। ਸੁਬਿਨ ਅਤੇ ਪੀੜਤਾ ਦਾ ਘਰ ਇੱਕ ਦੂਸਰੇ ਦੇ ਨੇੜੇ ਸੀ। ਦੋਵੇਂ ਬਚਪਨ ਦੇ ਦੋਸਤ ਵੀ ਸਨ। ਸੁਬਿਨ ਨੇ ਪਹਿਲਾਂ ਪੀੜਤਾ ਨੂੰ ਤੰਗ ਕੀਤਾ, ਉਸ ਦੀਆਂ ਫੋਟੋਆਂ ਖਿੱਚੀਆਂ, ਉਹਦੀ ਵੀਡੀਓ ਰਿਕਾਰਡ ਕੀਤੀ। ਇਹਦੇ ਤੋਂ ਬਾਅਦ ਉਸਨੇ ਇਹਨਾਂ ਦੀ ਦੁਰਵਰਤੋਂ ਕਰਕੇ ਉਸ ਦਾ ਵਾਰ-ਵਾਰ ਸਰੀਰਕ ਸ਼ੋਸ਼ਣ ਕੀਤਾ। ਇਹਦੇ ਤੋਂ ਬਾਅਦ ਉਸਨੇ ਇਹ ਵੀਡੀਓ ਅਤੇ ਫੋਟੋਆਂ ਆਪਣੇ ਦੋ ਹੋਰ ਦੋਸਤਾਂ ਨੂੰ ਦਿਖਾਈਆਂ ਤੇ ਉਹਨਾਂ ਨੂੰ ਦੱਸਿਆ, ਤੇ ਫਿਰ ਇਹਨਾਂ ਨੇ ਮਿਲ ਕੇ ਅਗਲੇ ਕੁਝ ਸਾਲਾਂ ਤੱਕ ਉਹ ਫੋਟੋਆਂ ਦੀ ਬਲੈਕਮੇਲਿੰਗ ਕਰਕੇ ਉਹਦਾ ਸਰੀਰਕ ਸ਼ੋਸ਼ਣ ਕੀਤਾ। ਹੌਲੀ-ਹੌਲੀ ਪੀੜਤਾ ਦੀ ਜਾਣਕਾਰੀ ਅਤੇ ਤਸਵੀਰਾਂ ਇਹ ਹੋਰ ਲੋਕਾਂ ਨੂੰ ਦਿਖਾਉਂਦੇ ਗਏ। ਇਸ ਵਿੱਚ ਪੀੜਤਾ ਦੇ ਜਮਾਤੀ ਵੀ ਸ਼ਾਮਲ ਹੁੰਦੇ ਗਏ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਵਿੱਚ ਦਿਹਾੜੀਦਾਰ ਅਤੇ ਡਰਾਈਵਰ ਵੀ ਸ਼ਾਮਲ ਦੱਸੇ ਗਏ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਵਿਆਹੇ ਹੋਏ ਦੱਸੇ ਜਾ ਰਹੇ ਨੇ ਅਤੇ ਉਹਦੇ ਨੇੜੇ ਤੇੜੇ ਦੇ ਲੋਕ ਦੱਸੇ ਜਾ ਰਹੇ ਨੇ। ਮੁਲਜ਼ਮਾਂ ਦੇ ਵਿੱਚੋਂ ਚਾਰ ਨਾਬਾਲਗ ਨੇ ਅਤੇ ਘਟਨਾ ਵੇਲੇ ਦੋ ਨਾਬਾਲਗ ਸੀ। ਇਹਨਾਂ ਚੋਂ ਜ਼ਿਆਦਾਤਰ ਨੇ ਪੀੜਤਾ ਦੇ ਨਾਲ ਇੰਸਟਾਗ੍ਰਾਮ ਅਤੇ WhatsApp ਤੇ ਰਾਹੀਂ ਸੰਪਰਕ ਕੀਤਾ। ਪੀੜਤਾ ਨੇ ਦੱਸਿਆ ਕਿ ਕਈ ਵਾਰ ਇੱਕ ਤੋਂ ਵੱਧ ਵਿਅਕਤੀ ਵੀ ਉਸ ਨਾਲ ਜ਼ਬਰ ਜਨਾਹ ਕਰਿਆ ਕਰਦੇ ਸੀ। ਮੁਲਜ਼ਮਾਂ ਵਿੱਚੋਂ ਇੱਕ ਤਿਰੂਵਨੰਤਪੁਰਮ ਦਾ ਵੀ ਦੱਸਿਆ ਜਾ ਰਿਹਾ ਹੈ, ਜੋ ਪੀੜਤਾ ਦੇ ਸ਼ਹਿਰ ਤੋਂ ਤਕਰੀਬਨ ਸੌ ਕਿਲੋਮੀਟਰ ਤੋਂ ਵੀ ਵੱਧ ਦੂਰੀ ਤੇ ਰਹਿੰਦਾ ਹੈ। ਦੋ ਵਿਅਕਤੀ ਇਸ ਸਮੇਂ ਦੇਸ਼ ਤੋਂ ਬਾਹਰ ਦੱਸੇ ਗਏ ਹੈ। ਇਹ ਮਾਮਲਾ ਦਰਅਸਲ ਉਸ ਵਕਤ ਪ੍ਰਕਾਸ਼ ਦੇ ਵਿੱਚ ਆਉਂਦਾ ਹੈ ਜਦੋਂ ਪੀੜਤਾ ਨੇ ਇਸ ਬਾਰੇ ਆਪਣੇ ਸਕੂਲ ਦੇ ਅਧਿਆਪਕ ਦੇ ਨਾਲ ਗੱਲਬਾਤ ਕੀਤੀ।
ਸਕੂਲ ਦੀ ਅਧਿਆਪਕਾ ਉਸ ਨੂੰ ਰਾਜ ਸਰਕਾਰ ਦੇ ਵੱਲੋਂ ਮਹਿਲਾ ਸਸ਼ਕਤੀਕਰਨ ਲਈ ਚਲਾਈ ਜਾ ਰਹੀ ਸਕੀਮ ਸਨੇਹਿਤਾ ਦੇ ਕਾਉਂਸਲਰ ਕੋਲ ਲੈ ਕੇ ਜਾਂਦੀ ਹੈ। ਪੀੜਤਾ ਫਿਰ ਆਪਣੇ ਨਾਲ ਵਾਪਰੀ ਇਸ ਘਿਨਾਉਣੀ ਘਟਨਾ ਦੇ ਬਾਰੇ ਕਾਉਂਸਲਰ ਨੂੰ ਦੱਸਦੀ ਹੈ ਤੇ ਜਿਸ ਤੋਂ ਬਾਅਦ ਇਹਦੀਆਂ ਪਰਤਾਂ ਖੁੱਲ੍ਹਣ ਲੱਗੀਆਂ ਅਤੇ ਇਸ ਘਟਨਾ ਦੇ ਆਉਣ ਤੋਂ ਬਾਅਦ ਹੜਕੰਪ ਮਚ ਗਿਆ।